ਸਾਡੇ ਨੌਜਵਾਨਾਂ ਨੇ ਪਿੰਡ ਬੱਗੇਵਾਲ ਵਿਖੇ ਹੜ੍ਹਾਂ ਦੇ ਦੌਰਾਨ ਵੱਡਾ ਕੈਂਪ ਲਾਇਆ ਸੀ। ਅੱਜ ਉਹਦੀ ਸਮਾਪਤੀ ਕੀਤੀ ਹੈ ਔਰ ਸਮਾਪਤੀ ਦੇ ਉੱਤੇ 1500 ਦੇ ਕਰੀਬ ਪਰਿਵਾਰਾਂ ਨੂੰ ਖਾਦ ਤੇ ਡੀਜ਼ਲ ਦੀਆਂ ਪਰਚੀਆਂ ਜਿਹੜੀਆਂ ਨੇ ਅੱਜ ਵੰਡੀਆਂ ਗਈਆਂ ਨੇ ਔਰ ਸਾਡੇ ਨੌਜਵਾਨਾਂ ਨੇ ਬੜੀ ਸੇਵਾ ਕੀਤੀ ਹੈ। ਮੈਂ ਇਹਨਾਂ ਨੌਜਵਾਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਇਹ ਜਿਹੜਾ ਮੌਕਾ ਹੀ ਐਸਾ ਸੀ ਜਿਹੜਾ ਹੜ੍ਹਾਂ ਦੇ ਦੌਰਾਨ ਆਇਆ, ਇਹਨੇ ਸਾਨੂੰ ਇੱਕ ਕੀਤਾ। ਭਾਵੇਂ ਸਰਕਾਰਾਂ ਦੀਆਂ ਵੱਡੀਆਂ ਅਣਗਹਿਲੀਆਂ ਸੀ ਇਹਨਾਂ ਹੜ੍ਹਾਂ ਦੇ ਪਿੱਛੇ, ਡੈਮਾਂ ਦਾ ਜਿਹੜਾ ਪ੍ਰਬੰਧ ਸੀ ਉਹਦੇ ਵਿੱਚ ਮਿਸਮੈਨੇਜਮੈਂਟ ਹੋਈ ਹੈ ਤੇ ਪਰ ਫਿਰ ਵੀ ਅਸੀਂ ਇਸ ਸੰਤਾਪ ਨੂੰ ਆਪਣੇ ਪਿੰਡਾਂ ਦੇ ਝੱਲਿਆ ਔਰ ਏਕਤਾ ਦੇ ਨਾਲ ਇਕੱਠੇ ਹੋ ਕੇ ਅਸੀਂ ਇਹਦਾ ਮੁਕਾਬਲਾ ਕੀਤਾ ਔਰ ਇਸ ਮੁਸੀਬਤ ਚੋਂ ਅਸੀਂ ਬਾਹਰ ਆਏ ਹਾਂ ਤੇ ਇਹ ਸਾਡੇ ਲਈ ਬੜੀ ਖੁਸ਼ੀ ਹੈ।
ਕਿੰਨੇ ਕੁ ਪਰਿਵਾਰ ਨੂੰ ਅੱਜ ਸਹਾਇਤਾ ਗਈ?
ਇਹ ਮੈਂ ਕਿਹਾ 1500 ਦੇ ਕਰੀਬ ਪਰਿਵਾਰਾਂ ਨੂੰ ਪਰਚੀਆਂ ਦਿੱਤੀਆਂ ਜਾ ਰਹੀਆਂ ਨੇ। ਅਸੀਂ ਸ਼ੁਰੂਆਤ ਕੀਤੀ ਹੈ ਜੀ।
ਅੱਜ ਅਸੀਂ ਪਿੰਡ ਬੱਗੇਵਾਲ ਵਿਖੇ ਆਏ, ਜਿੱਥੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗਿਆ ਤੇ ਇਹ ਤੋਂ ਪਹਿਲਾਂ ਅਸੀਂ ਢੇਸੀ ਪਰਿਵਾਰ ਵੱਲੋਂ, ਤਨਮਨਜੀਤ ਸਿੰਘ ਢੇਸੀ ਐਮਪੀ ਆ ਸਾਡੇ, ਤੇ ਬਾਕੀ ਸਾਰੇ ਪਰਿਵਾਰ ਵੱਲੋਂ ਤੇ ਸਹਿਯੋਗੀਆਂ ਵੱਲੋਂ ਅਸੀਂ ਪਹਿਲਾਂ ਦੋ ਵਾਰੀ ਆਏ ਸੀਗੇ। ਤਕਰੀਬਨ 550 ਪਰਿਵਾਰਾਂ ਨੂੰ ਸਹਾਇਤਾ ਦਿੱਤੀ ਗਈ, ਤਕਰੀਬਨ 65 ਲੱਖ ਰੁਪਈਏ ਦੇ ਕਰੀਬ। ਤੇ ਅੱਜ ਵੀ 1500 ਏਕੜ ਦੇ ਜਿਹੜਾ ਡੀਜ਼ਲ ਦੀਆਂ ਪਰਚੀਆਂ ਉੱਥੋਂ ਦਿੱਤੀਆਂ ਗਈਆਂ। ਮੇਰੇ ਨਾਲ ਭੁਪਿੰਦਰ ਸੋਨੀ ਵੀ ਅੰਦਰ ਸਾਹਿਬ ਆਏ ਆ, ਹੋਰ ਸਹਿਯੋਗੀ ਆਏ ਆ। ਅਸੀਂ ਇਹ ਆ ਜਿੱਥੇ ਪਰਿਵਾਰ ਵੱਲੋਂ ਇਹ ਕੀਤਾ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕੀਤਾ ਆ ਵੀ ਇਦਾਂ ਦੀ ਆਫਤ ਦੁਬਾਰਾ ਪੰਜਾਬ ਤੇ ਨਾ ਆਵੇ ਤੇ ਅਸੀਂ ਉੱਦਾਂ ਪਰਿਵਾਰਾਂ ਨੂੰ ਮਿਲਣ ਆਈਏ ਤੇ ਇਦਾਂ ਦੀ ਸੇਵਾ ਲਈ ਨਾ ਆਉਣਾ ਪਵੇ।
ਅੱਜ ਲੋਕ ਵੀ ਇੱਥੇ ਪਹੁੰਚੇ ਸਨ, ਤਾਂ ਲੋਕਾਂ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਜਿਹੜੀ, ਕਿਸ ਤਰ੍ਹਾਂ ਦਾ ਮਹਿਸੂਸ ਜਿਹੜਾ ਉਹ ਪਾਇਆ ਗਿਆ?
ਅੱਜ ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਜੇ ਢੇਸੀ ਪਰਿਵਾਰ ਦੇ ਸਹਿਯੋਗੀ ਆਏ ਆ, ਬਹੁਤ ਹੋਰ ਵੀ ਸੰਸਥਾਵਾਂ ਆਈਆਂ ਤੇ ਅੱਜ ਉਹਨਾਂ 'ਚ ਇਹੀ ਖੁਸ਼ੀ ਸੀ ਭਈ ਸਰਕਾਰ ਵੱਲੋਂ, ਬਾਕੀਆਂ ਵੱਲੋਂ ਤਾਂ ਭਾਵੇਂ ਕੋਈ ਚੀਜ਼ਾਂ ਲੇਟ ਪਹੁੰਚੀਆਂ ਤੇ ਸਾਡੇ ਮੁਸਲਿਮ ਵੀਰ ਆਏ ਆ, ਦੋ ਹੋਰ ਬਹੁਤ ਦੂਰੋਂ ਦੂਰੋਂ ਬਾਕੀ ਸੰਗਤਾਂ ਆਈਆਂ ਸੀ ਜਿਨ੍ਹਾਂ ਨੇ ਸਹਿਯੋਗ ਦਿੱਤੇ ਆ। ਅੱਜ ਅਸੀਂ ਦੇਖਿਆ ਵੀ ਹੁਣ ਤੇ ਵੀ ਸੰਗਤ ਸਾਰੀ ਬੈਠੀ ਸੀ ਵੀ ਉਹਨੇ ਇਸ ਗੱਲ ਦੀ ਰਾਹਤ ਮਹਿਸੂਸ ਕੀਤੀ ਆ ਵੀ ਸਾਡੇ ਨਾਲ ਬਾਕੀ ਸਾਰੇ ਵੀਰ ਖੜੇ ਆ।
ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਂਝਾ ਬੇਸ ਕੈਂਪ ਵੱਲੋਂ ਲਗਭਗ 2 ਮਹੀਨੇ ਤੋਂ ਵੱਧ ਸਮੇਂ ਤੋਂ ਪਹਿਲਾਂ ਜੋ ਸੇਵਾਵਾਂ ਆਰੰਭ ਕੀਤੀਆਂ ਗਈਆਂ ਸੀ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ, ਉਹਦੀ ਸਮਾਪਤੀ ਤੇ ਇੱਕ ਸਮਾਗਮ ਰੱਖਿਆ ਗਿਆ ਤੇ ਸਮਾਗਮ ਤੇ ਲਗਭਗ 1500 ਏਕੜ ਲਈ ਅੱਜ ਰਾਹਤ ਸਮੱਗਰੀ ਜੋ ਹੈ, ਬਿਜਾਈ ਲਈ ਜਾਂ ਡੀਜ਼ਲ ਦਾ ਖਰਚਾ ਔਰ ਖਾਦ ਬੀਜ ਸਪਰੇਅ ਲਈ ਜਿਹੜੀ ਹੈ ਉਹ ਸੇਵਾ ਕੀਤੀ ਗਈ ਹੈ।
ਉਹਦੇ ਵਿੱਚ ਅੱਜ ਚੂਣੀ ਦੇ ਜਿਹੜੇ ਚਾਰ ਪਿੰਡਾਂ ਦੇ ਪਰਿਵਾਰ ਹੈ, ਉਹਨਾਂ ਦੀ ਸੇਵਾ ਕੀਤੀ ਗਈ ਹੈ। ਲਗਭਗ ਸਾਂਝਾ ਬੇਸ ਕੈਂਪ ਵੱਲੋਂ ਪਿਛਲੇ 2 ਮਹੀਨੇ ਤੋਂ ਵੱਧ ਸਮੇਂ ਦੇ ਵਿੱਚ 12 ਪਿੰਡਾਂ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ। ਉਹਦੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਸਹਿਯੋਗ ਦਿੱਤਾ ਗਿਆ, ਖਾਸ ਕਰਕੇ ਢੇਸੀ ਪਰਿਵਾਰ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਸ਼ਾਹੀ ਇਮਾਮ ਪੰਜਾਬ ਔਰ ਵੱਖ-ਵੱਖ ਸੰਸਥਾਵਾਂ ਜਿਹੜੀਆਂ ਆਈਆਂ, ਉਹਨਾਂ ਨੇ ਬਹੁਤ ਵੱਡੇ ਹੌਸਲੇ ਨਾਲ ਜਿਹੜੀ ਇਹ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ।
ਇਹ ਜਿਹੜਾ ਬੇਸ ਕੈਂਪ ਸੀਗਾ, ਇਹ ਕਿੰਨੇ ਚਿਰ ਚੱਲਿਆ ਹੈਗਾ ਜੀ? ਇਹਦੀ ਹੁਣ ਤੱਕ ਕਿੰਨੇ ਲੋਕਾਂ ਨੂੰ ਜਿਹੜੀ ਮਦਦ ਕੀਤੀ ਗਈ?
ਬੇਸ ਕੈਂਪ ਵਿੱਚ ਲਗਭਗ 3100 ਵਿਅਕਤੀ ਰਜਿਸਟਰਡ ਹੋਏ ਆ, 3100 ਪਲੱਸ ਸੀਗੇ ਔਰ 2 ਮਹੀਨੇ ਤੋਂ ਵੱਧ ਸਮਾਂ ਜਿਹੜਾ ਬੇਸ ਕੈਂਪ ਨੇ ਸੇਵਾ ਕੀਤੀ ਹੈ, ਜਿਸ ਵਿੱਚ ਰਾਸ਼ਨ ਦੀ ਸੇਵਾ ਸੀ ਔਰ ਲੋਕਾਂ ਨੂੰ ਪਸ਼ੂਆਂ ਲਈ ਚਾਰਾ, ਉਸ ਤੋਂ ਅੱਗੇ ਫਸਲਾਂ ਦੀ ਬਿਜਾਈ, ਸਟੂਡੈਂਟਾਂ ਲਈ ਜੋ ਫੀਸਾਂ ਸੀਗੀਆਂ, ਬਿਮਾਰ ਵਿਅਕਤੀਆਂ ਦੇ ਇਲਾਜ ਲਈ ਵੱਖ-ਵੱਖ ਜਿਸ ਤਰ੍ਹਾਂ ਦੀ ਲੋੜ ਆਈ, ਉਹ ਲੋੜ ਦੀ ਅਲੱਗ-ਅਲੱਗ ਤਰ੍ਹਾਂ ਦੀ ਜੋ ਹੈ ਲੋੜ ਮੁਤਾਬਕ ਸੇਵਾ ਕੀਤੀ ਗਈ।